ਮੈਨੂੰ ਤਾਂ ਇਹ ਖੁਸ਼ੀ ਦੀ ਗੱਲ ਹੈ ਕਿ ਮੈਨੂੰ ਸਿਆਸਤ ਦੇ ਵਿੱਚ ਸਾਹਿਬ parkash singh badal ਜਿਹੜੇ ਸਾਡੇ ਮੁੱਖ ਮੰਤਰੀ ਸੀ, ਉਹ ਲੈ ਕੇ ਆਏ ਸੀ। ਸਾਡੀ ਜਿਹੜੀ ਪਰਿਵਾਰ ਹੈ, ਉਹ ਕੋਈ ਪੋਲੀਟੀਕਲ ਪਰਿਵਾਰ ਨਹੀਂ ਹੈ ਸਾਡੇ ਦਾ। ਮੈਂ ਤਾਂ ਉਹਨਾਂ ਨੂੰ ਉਦੋਂ ਇਹ ਗੱਲ ਕਹੀ ਸੀਗੀ ਕਿ ਵੀ ਸਾਡੇ ਤਾਂ ਬੰਦੇ ਨੇ ਕਦੇ ਪੰਚਾਇਤ ਮੈਂਬਰ ਦੀ ਵੀ ਇਲੈਕਸ਼ਨ ਨਹੀਂ ਲੜੀ ਤੇ ਨਾ ਹੀ ਇਹਦੇ ਸਾਡੀ ਕੋਈ ਦਿਲਚਸਪੀ ਹੈ।
ਹੂੰ ਹੂੰ
ਪਰ ਦੇਖੋ, ਕੁਦਰਤ ਕਰਦੀ ਹੈ, ਤੁਹਾਡੇ ਹੱਥ 'ਚ ਬਹੁਤਾ ਹੈ ਨਹੀਂ, ਪਰਮਾਤਮਾ ਕਰਨ ਵਾਲਾ ਹੈ।
ਹੂੰ
ਜਦੋਂ 350 ਸਾਲਾ ਬਣਾਉਣਾ ਸੀਗਾ, ਉਦੋਂ ਜਥੇਦਾਰ ਪੰਥ ਸਾਹਿਬ ਜਥੇਦਾਰ ਟੌਹੜਾ ਸਾਹਿਬ ਤੇ ਵੱਡੇ ਬਾਦਲ ਸਾਹਿਬ, ਇਹਨਾਂ ਨੇ ਦੋਹਾਂ ਨੇ ਬੁਲਾਇਆ ਕਿ ਜੀ ਸਾਰੀ ਦੁਨੀਆ ਕੁਛ ਨਾ ਕੁਛ ਕਰਦੀ ਵੀ ਤੁਸੀਂ ਵੀ ਕੁਛ ਕਰੋ। ਅਸੀਂ ਪੁੱਛਿਆ ਵੀ ਤੁਸੀਂ ਹੁਕਮ ਕਰੋ, ਜੋ ਤੁਸੀਂ ਕਹਿ ਦੋਗੇ ਪੰਥ ਦੇ ਲਈ ਅਸੀਂ ਉਹੀ ਕਰਨ ਨੂੰ ਤਿਆਰ।
ਹੂੰ
ਇਹ ਕਹਿਣ ਲੱਗੇ ਵੀ ਤੁਸੀਂ ਬੋਰਡ ਲਵਾ ਦਿਓ ਵਧਾਈ ਦੇ।
ਹੂੰ
ਅਸੀਂ ਕਿਹਾ ਜੀ ਠੀਕ ਹੈ। ਉਹ ਜ਼ਮਾਨੇ 'ਚ 98 ਦੇ ਵਿੱਚ ਅਸੀਂ ਤਕਰੀਬਨ 1 ਕਰੋੜ ਰੁਪਏ ਦੇ ਬੋਰਡ ਦਿੱਲੀ ਤੋਂ ਲੈ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਲਵਾਏ ਸੀਗੇ।
ਅੱਛਾ।
ਉਦੋਂ 3 ਬੋਰਡ ਤੋਂ ਵੱਧ ਨਹੀਂ ਸੀ ਲੱਗਦੇ, 3-4 ਬੋਰਡ ਜ਼ੋਰ ਲਾ ਕੇ ਲਾਉਂਦੇ ਸੀ। ਅਸੀਂ ਗੱਡ ਲੈ ਕੇ ਆਉਂਦੇ ਸੀ ਜਾ ਕੇ ਗੋਬਿੰਦਗੜ੍ਹ ਤੋਂ ਤੇ ਹੱਥ ਨਾਲ ਲਿਖਦੇ ਹੁੰਦੇ ਸੀ।
ਹੂੰ ਹੂੰ
ਤੇ ਤਕਰੀਬਨ ਬੋਰਡ ਸਾਡੇ ਖੜੇ ਵੀ ਕਈ ਸਾਲ ਖੜੇ ਰਹੇ ਨੇ, ਹੁਣ ਤੱਕ ਹੁਣ ਨਹੀਂ ਰਹੇ, ਬੜਾ ਚਿਰ ਹੋ ਗਿਆ ਉਹ, ਪਰ ਬਹੁਤ ਚਿਰ ਖੜੇ ਰਹੇ ਨੇ।
ਅੱਛਾ। ਹੂੰ
ਤੇ ਬਾਦਲ ਸਾਹਿਬ ਉਸ ਗੱਲ ਤੋਂ ਕਨਵਿੰਸ ਹੋਏ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ।
ਹੂੰ
ਤੇ ਮੈਨੂੰ ਸਵੇਰੇ ਸਵੇਰੇ ਟੈਲੀਫੋਨ ਆਇਆ ਡਿਪਟੀ ਕਮਿਸ਼ਨਰ ਪਟਿਆਲੇ ਦਾ, ਜਸਵੀਰ ਵੀਰ ਹੁੰਦੇ ਸੀ, ਰੱਖੜਾ ਸਾਹਿਬ ਕੀ ਹਾਲ ਹੈ ਜੀ?
ਹੂੰ ਹੂੰ ਹੂੰ
ਠੀਕ ਹੈ ਜੀ। ਮੈਂ ਕਿਹਾ ਜੀ ਬਿਲਕੁਲ ਠੀਕ ਹੈ। ਤੇ ਉਹ ਗੱਲਾਂ ਜਿਹੇ ਚਾਰ ਕਰਕੇ ਰੱਖ ਗਏ।
ਹੂੰ
ਉਹ ਤੋਂ ਬਾਅਦ 5 ਮਿੰਟ ਬਾਅਦ ਹੀ ਮੈਨੂੰ ਸਾਹਿਬ parkash singh badal ਜਿਹੜੇ ਮੁੱਖ ਮੰਤਰੀ ਸੀ ਉਦੋਂ ਦੇ, ਉਹਨਾਂ ਦਾ ਟੈਲੀਫੋਨ ਆਇਆ। ਮੈਨੂੰ ਕਹਿਣ ਲੱਗੇ ਮੈਂ parkash singh badal ਬੋਲਦਾ। ਉਹ ਲੈਂਡਲਾਈਨ ਫੋਨ ਦੇ ਸੀ।
ਹਾਂ।
ਮੈਂ ਕਿਹਾ ਜੀ ਗੱਲ ਕਰਾ ਦਿਓ, ਇਮੇਜਿਨ ਨਹੀਂ ਕਰਦੇ ਕਿ ਚੀਫ ਮਿਨਿਸਟਰ ਤੁਹਾਡੇ ਨਾਲ ਸਿੱਧੀ ਗੱਲ ਕਰੂਗਾ।
ਹੂੰ
ਤੇ ਮੈਂ ਕਿਹਾ ਜੀ ਗੱਲ ਕਰਾ ਦਿਓ। ਉਹ ਕਹਿੰਦੇ ਨਹੀਂ ਕਾਕਾ, parkash singh badal ਹੀ ਬੋਲਦਾ।
ਅੱਛਾ, ਆਪ ਹੀ ਬੋਲਣਾ। ਅੱਛਾ।
ਤੇ ਜਦ ਦੁਬਾਰੇ ਮੈਂ ਕਿਹਾ, ਮੈਂ ਜੀ ਮੈਂ ਤਾਂ ਕਹਿ ਰਿਹਾ ਗੱਲ ਕਰਾ ਦਿਓ।
ਹੂੰ
ਜਦ ਫੇਰ ਤੀਜੀ ਵਾਰ ਉਹਨੇ ਕਿਹਾ, ਮੈਂ ਬਾਦਲ ਸਾਹਿਬ ਸੌਰੀ, ਮੈਂ ਤਾਂ ਤੁਹਾਨੂੰ ਪਛਾਣਿਆ ਨਹੀਂ।
ਅੱਛਾ।
ਨਹੀਂ ਕਹਿੰਦੇ ਕਾਕਾ ਆਪਣੀ ਕਦੇ ਟੈਲੀਫੋਨ ਤੇ ਗੱਲ ਹੀ ਨਹੀਂ ਹੋਈ ਹੈ, ਪਹਿਲੀ ਵਾਰ ਤਾਂ ਗੱਲ ਹੋਈ ਹੈ, ਇਹ ਤੇਰਾ ਨਹੀਂ ਕਸੂਰ ਹੈ।
ਹੂੰ
ਕਾਕਾ ਤੈਨੂੰ ਸ਼ਾਰਟਕਟ ਜੀ ਤੈਨੂੰ ਪਾਰਲੀਮੈਂਟ ਦੀ ਇਲੈਕਸ਼ਨ ਲਾ ਦਈਏ, ਕਿਉਂਕਿ ਉਹ ਪਾਰਲੀਮੈਂਟ ਦੀ ਅਨਾਉਂਸ ਹੋ ਗਈ ਸੀ।
ਹੂੰ ਹੂੰ ਅੱਛਾ।
ਤੇ ਮੈਂ ਹੱਸ ਪਿਆ ਉੱਚੀ ਉੱਚੀ, ਮੈਂ ਕਿਹਾ ਬਾਦਲ ਸਾਹਿਬ ਗਲਤ ਬੰਦੇ ਨੇ ਟੈਲੀਫੋਨ ਕਰ ਲਿਆ, ਸਾਡੇ ਬਲੱਡ 'ਚ ਹੈ ਨਹੀਂ, ਨਾ ਹੀ ਅਸੀਂ ਇਲੈਕਸ਼ਨ ਲੜਨੀ ਹੈ, ਤੁਸੀਂ ਜਿਹੜਾ ਬੰਦਾ ਖੜਾ ਕਰੋਗੇ ਉਹਦੀ ਮਦਦ ਕਰਾਂਗੇ, ਜਿਵੇਂ ਤੁਸੀਂ ਕਹੋਗੇ ਉਸ ਮਦਦ ਕਰਾਂਗੇ।
ਹੂੰ 99 ਦੀ ਗੱਲ ਹੈ?
ਇਹ 90, ਹਾਂ 99 ਦੀ ਗੱਲ ਹੈ।
9 ਦੀ। ਜੀ।
ਤੇ ਫਿਰ ਕਾਕਾ ਵਾ ਮਿਲ ਤਾਂ ਲਈਏ।
ਹੂੰ
ਬਾਦਲ ਸਾਹਿਬ ਤੁਹਾਡਾ ਹੁਕਮ ਹੈ ਜੀ। ਫਿਰ ਤੁਸੀਂ ਆਓ ਕਿ ਮੈਂ ਆਵਾਂ? ਤੁਸੀਂ ਪਤਾ ਨਹੀਂ ਕਿੰਨੇ ਕੁ ਮਿਲੇ ਬਾਦਲ ਸਾਹਿਬ ਨੂੰ, ਜਿੰਨੇ ਪੋਲਾਈਟਲੀ ਉਹ ਬੋਲ ਸਕਦੇ ਸੀ ਕੋਈ ਨਹੀਂ ਸੀ ਬੋਲ ਸਕਦਾ।
ਹੂੰ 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 ਹੂੰ
ਤੇ ਮੈਂ ਕਿਹਾ ਜੀ ਤੁਸੀਂ ਕਿਉਂ ਆਓਗੇ? ਮੈਂ ਆਉਂਗਾ ਜੀ।
ਹੂੰ
ਫਿਰ ਅੱਜ ਹੀ ਆ ਜਾਓ। ਮੈਂ ਚਲਿਆ ਗਿਆ, ਪੰਜਾਬ ਭਵਨ ਬੁਲਾ ਲਿਆ ਮੈਨੂੰ, ਬੁਲਾ ਕੇ ਮੈਨੂੰ ਕੋਲੇ ਬਿਠਾ ਕੇ, ਕਾਕਾ ਜੀ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਜੀ, ਮੈਂ ਤਾਂ ਜੀ ਦੇਖੋ ਤਹਿਸੀਲਦਾਰ ਭਰਤੀ ਹੋਣ ਗਿਆ ਸੀ ਜੀ, ਮੈਂ ਤਹਿਸੀਲਦਾਰ ਨਹੀਂ ਰੱਖਿਆ ਜੀ, ਮੈਨੂੰ ਕੀ ਪਤਾ ਤਹਿਸੀਲਦਾਰ ਭਰਤੀ ਹੋਣ ਬਣ ਜਾਊਗਾ ਜੀ।
ਹੂੰ ਹੂੰ
ਕਾਕਾ ਜੀ ਤੁਸੀਂ ਬਹੁਤ ਚੰਗੇ ਕੰਮ ਕਰਦੇ ਹੋ ਜੀ, ਬਹੁਤ ਵਧੀਆ ਕੰਮ ਕਰਦੇ ਹੋ, ਕਿੰਨੇ ਦਾਨ ਕਰਦੇ ਹੋ, ਕਿੰਨੇ ਪੁੰਨ ਕਰਦੇ ਹੋ ਜੀ, ਕਿੱਡਾ ਬੜਾ ਤੁਹਾਡਾ ਨਾਮ ਹੈ ਜੀ। ਜੇ ਸਿਆਸਤ 'ਚ ਆ ਕੇ ਤਾਂ ਆਪਾਂ ਹੋਰ ਵਧੀਆ ਕੰਮ ਕਰ ਸਕਦੇ ਹਾਂ, ਵੱਡੇ ਕੰਮ ਕਰ ਸਕਦੇ ਹਾਂ।
ਹੂੰ
ਉਹਨੇ ਇੰਨੇ ਮਤਲਬ ਗੱਲਾਂ ਵਧੀਆ ਤਰੀਕੇ ਨਾਲ ਕੀਤੀਆਂ, ਮੈਂ ਨਾ ਹੀ ਨਹੀਂ ਕਹਿ ਸਕਿਆ ਉਹਨਾਂ ਨੂੰ।
ਤੇ ਮੈਂ ਕਿਹਾ ਚਲੋ ਬਾਦਲ ਸਾਹਿਬ, ਜਿਵੇਂ ਤੁਸੀਂ ਕਹਿੰਦੇ ਹੋ ਕਰ ਲੈਂਦੇ ਹਾਂ। ਕਾਕਾ, ਮੈਨੂੰ ਪਤਾ ਲੱਗਿਆ ਵੀ ਤਿੰਨੇ ਤੇ ਭਾਈ ਸਲਾਹ ਕਰੇ ਨਾ ਕੋਈ ਕੰਮ ਨਹੀਂ ਕਰਦੇ। ਮੈਂ ਹਾਂਜੀ। ਫਿਰ ਆਪਾਂ ਅਮਰੀਕਾ ਟੈਲੀਫੋਨ ਕਰ ਲਈ ਦਰਸ਼ਨ ਸਿੰਘ ਨੂੰ। ਮੈਂ ਜੀ ਕਰ ਲਿਓ। ਉਹਨਾਂ ਨੇ ਸਾਰੀ ਪਤਾ ਕਰਿਆ ਹੋਇਆ ਸੀ, ਸਾਰਾ ਕੁਝ ਪਤਾ ਕਰਿਆ ਹੋਇਆ ਸੀ।
ਅੱਛਾ, ਉਹ ਮੌਕੇ ਤੇ ਹੀ ਸਾਰਾ ਕਰਤਾ। ਹੂੰ
ਤੇ ਉਹਨਾਂ ਨੇ ਟੈਲੀਫੋਨ ਮਿਲਾਇਆ ਤੇ ਟੈਲੀਫੋਨ ਕੁਦਰਤੀ ਉਹਨੇ ਚੱਕਿਆ ਨਹੀਂ। ਤੇ ਮੈਨੂੰ ਕਹਿੰਦੇ ਵੀ ਤੁਸੀਂ ਹੁਣ ਜੀ ਆਪ ਸ਼ਾਮ ਨੂੰ ਗੱਲ ਕਰਿਓ, ਜ਼ਰੂਰ ਕਰਿਓ ਜੀ।
ਹੂੰ ਹੂੰ
ਮੈਂ ਕਿਹਾ ਜੀ ਠੀਕ ਹੈ। ਸਾਡੀ ਗੱਲ ਹੋਈ ਤੇ ਸ਼ਾਮ ਰੋਜ਼ ਗੱਲ ਹੁੰਦੀ ਸੀਗੀ। ਤੇ ਮੈਂ ਉਹਨਾਂ ਨੂੰ ਬਾਦਲ ਸਾਹਿਬ ਵਾਲੀ ਗੱਲ ਦੱਸੀ, ਮੈਂ ਕਿਹਾ ਜੀ ਇੱਦਾਂ ਦਾ ਕਰਕੇ ਬਾਦਲ ਸਾਹਿਬ ਨੂੰ ਬੁਲਾਇਆ ਸੀ। ਤੇ ਅਖੀਰ ਨੂੰ ਸਾਡੀ ਦੋਹਾਂ ਦੀ ਰਾਏ ਬਣੀ ਕਿ ਵੀ ਆਪਾਂ ਸਿਆਸਤ 'ਚ ਨਹੀਂ ਆਉਣਾ ਹੈ। ਉਹ ਮੈਨੂੰ ਕਹਿਣ ਲੱਗਿਆ, ਸਾਡੇ ਬਾਪੂ ਜੀ ਦਾ ਕੀ ਸੀ, ਸਾਨੂੰ ਹੱਸਦੇ ਹੁੰਦੇ ਸੀ, ਮਖੌਲ ਕਰਦੇ ਹੁੰਦੇ ਸੀ, ਕਹਿੰਦੇ ਮੁੰਡੇ ਤੁਹਾਡੀ ਜ਼ਮੀਨ ਵੇਚਦਾ ਨਹੀਂ ਹਾਂ, ਜਾਂ ਮੈਨੂੰ ਪੈਸੇ ਦੇਈ ਚੱਲੋ, ਜਿੱਥੇ ਮੇਰਾ ਜੀਅ ਕਰਦਾ ਮੈਂ ਉੱਥੇ ਦੇਣੇ ਨੇ, ਨਹੀਂ ਮੈਂ ਜ਼ਮੀਨ ਤੁਹਾਡੀ ਗਹਿਣੇ ਕਰ ਦੂੰ।
ਹਾਂ
ਤੇ ਉਹ ਉਦੋਂ ਜ਼ਮਾਨਾ ਹੁੰਦਾ ਸੀ ਕਿਤੇ 10,000 ਦਾ, 20,000 ਦਾ, 25,000 ਦਾ। ਉਹਨਾਂ ਨੇ ਮਤਲਬ ਕਿਤੇ ਨਾ ਕਿਤੇ ਰੋਜ਼ ਹੀ ਜਾਣਾ ਹੁੰਦਾ ਸੀਗਾ। ਇੱਕ ਦਿਨ 'ਚ ਇੱਕ ਫੰਕਸ਼ਨ 'ਤੇ ਜਾਂਦੇ ਸੀ, ਜਿੰਨੇ ਪੈਸੇ ਦੇਣੇ ਨੇ ਆਪਣੀ ਜੇਬ 'ਚ ਪਾ ਕੇ ਲੈ ਕੇ ਜਾਣੇ। ਕਈ ਵਾਰੀ ਤਾਂ ਉਹ ਬੈਂਕ 'ਚੋਂ ਲੋਨ ਲੈ ਕੇ ਪੈਸੇ ਦੇ ਆਉਂਦੇ ਸੀ।
ਹਾਂ ਹਾਂ
ਤੇ ਉਹ ਮੈਨੂੰ ਕਹਿਣ ਲੱਗਿਆ ਵੀ ਗੱਲ ਇਹ ਹੈ ਵੀ ਹੁਣ ਜ਼ਮਾਨਾ ਬਦਲ ਗਿਆ, ਮਹਿੰਗਾਈ ਹੋ ਗਈ, ਤੂੰ ਪੈਸੇ ਵਧਾ ਲਾ, ਬਾਪੂ ਜੀ ਦਾ ਕੰਮ ਸ਼ੁਰੂ ਕਰ ਲਾ, ਵੀ ਆਪਾਂ ਸਿਆਸਤ 'ਚ ਨਹੀਂ ਆਉਣਾ। ਮੈਂ ਵੀ ਐਗਰੀ ਕਰ ਗਿਆ ਵੀ ਠੀਕ ਹੈ। ਮੇਰਾ ਮਨ ਬਿਲਕੁਲ ਹੈ ਹੀ ਨਹੀਂ ਸੀ ਸਿਆਸਤ ਦੇ ਵਿੱਚ।
ਹੂੰ
ਉਹ ਤੋਂ ਬਾਅਦ ਉਹਨਾਂ ਨੇ ਕੈਪਟਨ ਕਮਲਜੀਤ ਹੁੰਦੇ ਸੀ ਆਪਣੇ ਫਾਈਨੈਂਸ ਮਿਨਿਸਟਰ, ਉਹਨਾਂ ਨੇ ਮੇਰੇ ਪਿੱਛੇ ਲਾਤਾ। ਆਪਣੇ ਇਹ ਹੁੰਦੇ ਸੀਗੇ ਅਜੈਬ ਸਿੰਘ ਮਖਫੇਲ ਹੁੰਦੇ ਸੀਗੇ ਸਾਡੇ, ਉਹ ਵੀ ਮੰਤਰੀ ਸੀਗੇ। ਪੰਜਰ ਸਾਹਿਬ ਸਾਡੇ SGPC ਦੇ ਮੈਂਬਰ ਸੀਗੇ। ਹਾਲਾਂਕਿ ਬਾਅਦ 'ਚ ਤਾਂ ਮੇਰਾ ਵਿਰੋਧ ਵੀ ਕਰਦੇ ਰਹੇ ਅਸੈਂਬਲੀ ਵਕਤ ਤਾਂ, ਪਰ ਪਾਰਲੀਮੈਂਟ ਵਕਤ ਮੇਰੀ ਬਹੁਤ ਮਦਦ ਕਰੀ ਉਹਨਾਂ ਨੇ।
ਹੂੰ
ਉਹਨਾਂ ਨੇ ਉਹ ਕਰਨਾ ਸ਼ੁਰੂ ਕਰਤਾ, ਪਰ ਮੇਰੇ ਨਾਲ ਕਦੇ ਮੈਂ ਇਸ ਗੱਲ 'ਤੇ ਆਈ ਨਹੀਂ ਵੀ ਆਪਾਂ ਇਲੈਕਸ਼ਨ ਲੜਨੀ ਹੈ।
ਹੂੰ
ਮੈਨੂੰ ਨਹੀਂ ਪਤਾ ਅੱਜ ਤੱਕ ਕਿ ਕੈਪਟਨ ਕਮਲਜੀਤ ਕਦੋਂ ਇੱਥੇ ਸਾਡੇ ਘਰੇ ਆਏ, ਘਰੇ ਆ ਕੇ ਚਾਹ ਚੂਹ ਪੀਤੀ, ਮੈਨੂੰ ਕਾਰ 'ਚ ਬਿਠਾਇਆ, DC office ਲੈ ਗਏ, ਜਾ ਕੇ ਮੇਰੇ ਕਾਗਜ਼ ਭਰ ਕੇ ਲੈ ਕੇ ਆਏ ਜੀ।
ਹੂੰ
ਮੇਰਾ ਨਾਮ ਬਦਲਤਾ ਉਹਨਾਂ ਨੇ, ਸੁਰਜੀਤ ਧਾਲੀਵਾਲ ਤੋਂ ਸੁਰਜੀਤ ਰੱਖੜਾ ਕਰਤਾ।
ਰੱਖੜਾ ਕਰਤਾ। ਅੱਛਾ ਅੱਛਾ।
ਮੇਰਾ ਕਾਗਜ਼ ਭਰਤੇ ਤੇ ਮੈਨੂੰ ਇਲੈਕਸ਼ਨ 'ਚ ਤੋਰ ਲਿਆ। ਤੇ ਮੈਨੂੰ ਉਹਨਾਂ ਨੇ ਕਹਿਣਾ ਵੀ ਤੂੰ ਬੋਲ, ਮੈਂ ਕਹਿਣਾ ਵੀ ਮੈਂ ਨਹੀਂ ਬੋਲਣਾ, ਤੁਸੀਂ ਬੋਲੋ। ਉਹ ਹੱਸਣ ਲੱਗ ਜਾਂਦਾ ਸੀ, ਕਹਿੰਦੇ ਤੇਰਾ ਤਾਂ ਵਿਆਹ ਰੱਖਿਆ ਹੋਇਆ, ਤੂੰ ਕਿਵੇਂ ਨਹੀਂ ਬੋਲਦਾ। ਇਨ ਦਾ ਮੀਨ ਟਾਈਮ ਇਹ ਟੌਹੜਾ ਸਾਹਿਬ ਅਮਰੀਕਾ ਚਲੇ ਗਏ।
ਹੂੰ
ਉਹ ਸਾਡਾ ਜਹਾਜ਼ ਲੈ ਕੇ ਟੋਰਾਂਟੋ ਆ ਗਏ, ਟੋਰਾਂਟੋ ਤੋਂ ਵੈਨਕੂਵਰ ਚਲੇ ਗਏ, ਵੈਨਕੂਵਰ ਤੋਂ ਕੈਲੀਫੋਰਨੀਆ ਚਲੇ ਗਏ। ਅਖਬਾਰਾਂ ਦੇ ਵਿੱਚ ਫਰੰਟ ਪੇਜ 'ਤੇ ਬੜਾ ਵੱਡੀ ਉਹ ਆਈ ਕਿ ਵੀ ਦੇਖੋ ਜੀ ਟੌਹੜਾ ਸਾਹਿਬ ਉੱਥੇ ਵਗ ਗਏ, ਉੱਥੋਂ ਟੌਹੜਾ ਸਾਹਿਬ ਆਉਣਗੇ, ਸੁਰਜੀਤ ਰੱਖੜੇ ਨੂੰ ਆ ਕੇ ਬਿਠਾ ਦੇਣਗੇ। ਚਲੋ ਬੈਠਣਾ ਬੁੱਠਣਾ ਦਾ ਕੀ ਸੀ, ਫਿਰ ਗੱਲ ਚੱਲਦੀ ਸੀ। ਟੌਹੜਾ ਸਾਹਿਬ ਅਸਲ 'ਚ ਚਾਹੁੰਦੇ ਸੀ ਵੀ ਮੈਂ ਇਲੈਕਸ਼ਨ ਲੜਾਂ।
ਹੂੰ ਹੂੰ
ਮੈਨੂੰ ਉਹਨਾਂ ਨੇ ਕਿਹਾ ਵੀ ਤੈਂ ਇਲੈਕਸ਼ਨ ਲੜਨੀ ਹੈ। ਉਹ ਕਾਰਨ ਕੀ ਸੀ ਕਿ ਮੈਂ ਉਹਨਾਂ ਦੇ ਬਹੁਤਾ ਕੁਝ ਬੋਲ ਨਹੀਂ ਸਕਦਾ, ਨਾ ਮੈਨੂੰ ਬੋਲਣਾ ਆਉਂਦਾ ਸੀਗਾ।
ਹੂੰ
ਮੈਂ ਤਾਂ ਮੇਰਾ ਖਿਆਲ ਹੈ ਵੀ 2 ਮਿੰਟ ਮਸਾਂ ਬੋਲਦਾ ਸੀ ਖੜ੍ਹ ਕੇ, ਉਹ ਵੀ ਲੱਤਾਂ ਕੰਬਦੀਆਂ ਹੁੰਦੀਆਂ ਸੀ।
ਹੂੰ ਹੂੰ
ਤੇ ਚੰਦੂਮਾਜਰਾ ਸਾਹਿਬ ਉਦੋਂ ਪੂਰਾ ਬੋਲਦੇ ਸੀ, ਉਦੋਂ 40-40 ਮਿੰਟ 45 ਮਿੰਟ ਬੋਲਦੇ ਸੀ ਕਿ ਸੁਰਜੀਤ ਰੱਖੜੇ ਨੇ ਆਹ ਕਰਤਾ ਜੀ, ਇਹ ਕਰਤਾ, ਰਾਣੀ ਨੇ ਆਹ ਕਰਤਾ।
ਹਾਂ
ਰਾਣੀ ਨੂੰ ਨਹੀਂ ਸੀ ਬੋਲਣਾ ਆਉਂਦਾ।
ਹਾਂ
ਇੱਕ ਰਾਣੀ ਨੇ ਇਲੈਕਸ਼ਨ ਲੜੀ ਸੀ ਪਾਰਲੀਮੈਂਟ ਦੀ, ਚੰਦੂਮਾਜਰਾ ਸਾਹਿਬ ਨੇ ਲੜੀ ਸੀ, ਮੈਂ ਲੜੀ ਸੀ।
ਹਾਂ
ਬਾਦਲ ਸਾਹਿਬ ਨੇ ਬੁਲਾ ਕੇ ਮੈਨੂੰ ਕਿਹਾ, ਮੈਨੂੰ ਕਹਿੰਦੇ ਕਾਕਾ ਜੇ ਆਪਾਂ ਨੂੰ 20-30 ਹਜ਼ਾਰ ਵੋਟ ਚੰਦੂਮਾਜਰਾ ਸਾਹਿਬ ਨਾਲੋਂ ਘੱਟ ਪੈ ਗਈ ਤਾਂ ਆਪਣੀ ਜਿੱਤ ਹੋਊ, ਹਾਰ ਹੋਊ, ਹਾਰ ਨਹੀਂ ਹੋਣੀ, ਕਿਉਂਕਿ ਮੈਂ ਕਦੇ ਪਟਿਆਲੇ 'ਚ ਕੰਮ ਹੀ ਨਹੀਂ ਕੀਤਾ ਕੋਈ। ਇੱਥੇ ਦਾ ਟੌਹੜਾ ਸਾਹਿਬ ਹੀ ਕਰਦੇ ਰਹੇ ਨੇ, ਸਾਰੇ MLA ਉਹਨਾਂ ਦੇ ਨਾਲ ਨੇ, ਸਾਰੇ ਸਰਪੰਚ ਪੈਂਚ, ਸਾਰਾ ਕੁਝ ਅਮਲਾ ਫੈਲਾ ਉਹਨਾਂ ਦੇ ਨਾਲ ਹੈ।
ਮੈਂ ਬਾਦਲ ਸਾਹਿਬ ਹੁਣ ਜਦੋਂ ਉਖਲੀ ਸਿਰ ਦੇ ਲਿਆ, ਹੁਣ ਦੋ ਮੂਲੇ ਘੱਟ ਲੱਗ ਜਾਣ, ਹੁਣ 20,000 ਤੇ ਹਾਰ ਜਾਈਏ, 30,000 ਤੇ ਹਾਰ ਜਾਈਏ, 40,000 ਤੇ ਹਾਰ ਜਾਈਏ, ਜਿੰਨਾ ਮਰਜ਼ੀ ਹਾਰ ਜਾਈਏ, ਚਲੋ ਹੁਣ ਤਾਂ ਚੱਲ ਹੀ ਰਿਹਾ। ਚਲੋ ਸਾਡੀ ਇਲੈਕਸ਼ਨ ਤਕਰੀਬਨ ਮੇਰਾ ਖਿਆਲ 40-45 ਦਿਨ ਇਲੈਕਸ਼ਨ ਚੱਲੀ, ਬੜੀ ਲੰਮੀ ਇਲੈਕਸ਼ਨ ਚੱਲੀ, ਮਈ ਦਾ ਮਹੀਨਾ ਸੀਗਾ ਤੇ ਕਾਫੀ ਮਤਲਬ ਉਹ ਦੇਖਿਆ। ਜਿੱਦੇ ਰਿਜ਼ਲਟ ਆਇਆ ਤੇ ਸਾਨੂੰ ਵੋਟ ਪੈ ਗਈ, ਮੇਰਾ ਖਿਆਲ ਹੈ ਵੀ 2,40,000 ਪਈ ਸੀ ਮੇਰਾ ਖਿਆਲ ਹੈ, ਤੇ ਮਹਾਰਾਣੀ ਨੂੰ 3,20,000 ਵੋਟ ਪਈ ਸੀ, ਚੰਦੂਮਾਜਰਾ ਸਾਹਿਬ ਨੂੰ 90,000 ਵੋਟ ਪਈ ਸੀ। ਤੇ ਮੇਰੇ ਬਾਦਲ ਸਾਹਿਬ ਮੈਨੂੰ ਕਹਿੰਦੇ ਕਾਕਾ ਇਹ ਤਾਂ ਮੈਨੂੰ ਪਤਾ ਹੀ ਨਹੀਂ ਸੀ, ਆਪਾਂ ਫਿਰ ਥੋੜ੍ਹੀ ਹੋਰ ਮਿਹਨਤ ਕਰਦੇ ਆਪਾਂ ਜਿੱਤ ਸਕਦੇ ਸੀ। ਮੈਂ ਸੋਚਿਆ ਸੀ ਵੀ ਐਂ ਵੀ ਹੋ ਸਕਦਾ। ਮੈਂ ਚਲੋ ਜਿਹੜਾ ਹੋ ਸਕਦਾ। ਹੁਣ ਕਹਿੰਦੇ ਕਾਕਾ ਜਿਹੜੀ ਚੇਅਰਮੈਨ ਤੂੰ ਕਹਿੰਦਾ ਤੈਨੂੰ ਉਹੀ ਦੇ ਦਾਂਗੇ। ਮੈਂ ਚੇਅਰਮੈਨ ਹੀ ਕੋਈ ਲੈਣੀ ਹੈ, ਅਸੀਂ ਇਲੈਕਸ਼ਨ ਲੜਨੀ ਤਾਂ ਬਹੁਤ ਹੈ, ਇਸ ਤੋਂ ਬਾਅਦ ਸਾਡਾ ਮਨ ਇਲੈਕਸ਼ਨ ਲੜਨ ਦਾ ਹੈ ਨਹੀਂ। ਨਹੀਂ ਕਾਕਾ ਐਂ ਨਹੀਂ ਹੁੰਦਾ। ਫਿਰ ਕੁਦਰਤੀ ਬ੍ਰਦਰ ਮੇਰਾ ਆ ਗਿਆ, ਦਰਸ਼ਨ ਆ ਗਿਆ ਇੱਥੇ, ਦੂਜਾ ਵੀ ਆ ਗਿਆ। ਅਸੀਂ ਬਾਦਲ ਸਾਹਿਬ ਨੂੰ ਟੈਲੀਫੋਨ ਕੀਤਾ ਵੀ ਬਾਦਲ ਸਾਹਿਬ ਤੁਹਾਨੂੰ ਮਿਲਣਾ ਹੈ। ਉਹ ਕਹਿੰਦੇ ਕਾਕਾ ਕੱਲ੍ਹ ਨੂੰ ਮੈਂ ਨਾਭੇ ਆਉਣਾ, ਇੱਥੇ ਗੈਸ ਫੈਕਟਰੀ ਦਾ ਉਦਘਾਟਨ ਸੀਗਾ, ਤੁਸੀਂ ਉੱਥੇ ਆ ਜਾਓ ਜਿੱਥੇ ਮੈਂ ਹੈਲੀਕਾਪਟਰ ਤੋਂ ਉਤਰੂੰਗਾ, ਆਪਾਂ ਉੱਥੇ ਗੱਲ ਕਰ ਲਾਂਗੇ। ਅਸੀਂ ਚਲੇ ਗਏ, ਸਾਰੇ ਕਤਾਰ 'ਤੇ ਸਾਨੂੰ ਬਿਠਾ ਲਿਆ। ਬਾਦਲ ਸਾਹਿਬ ਹੱਸਣ ਲਾਏ, ਕਹਿੰਦੇ ਕਾਕਾ ਮੈਂ ਜੋਤਸ਼ੀ ਹਾਂ। ਮੈਂ ਜੀ ਕੀ ਦੱਸੋ ਬਾਦਲ ਸਾਹਿਬ ਕੀ ਜੋਤਸ਼ੀ ਦਾ ਕੀ ਕਹਿੰਦਾ? ਕਹਿੰਦੇ ਤੁਸੀਂ ਹੁਣ ਇਹ ਗੱਲ ਕਹਿਣ ਆਏ ਹੋ ਕਿ ਵੀ ਮੈਂ ਗਾਹਾਂ ਇਲੈਕਸ਼ਨ ਕੋਈ ਲੜਨੀ ਨਹੀਂ ਹੈ, ਪਾਰਲੀਮੈਂਟ ਦੀ ਲੜ ਲਈ। ਕਾਕਾ ਤੁਸੀਂ ਪਹਿਲੀ ਇਲੈਕਸ਼ਨ ਲੜੀ ਸੀ, ਤੁਸੀਂ ਹਾਰ ਗਏ, ਤੋਂ ਮਨ ਤੇ ਬੋਝ ਹੁੰਦਾ ਹੈ, ਤੇ ਐਂ ਕਰਿਓ ਵੀ ਤੁਸੀਂ ਲੰਬੀ ਤੋਂ ਕਾਗਜ਼ ਭਰਿਆ ਆਇਓ, ਮੈਂ ਕਦੇ ਲੰਬੀ ਤੋਂ ਹਾਰਿਆ, ਮੈਂ ਤੁਹਾਨੂੰ ਜਿਤਾ ਕੇ ਭੇਜ ਦੂੰਗਾ।
ਅੱਛਾ।
ਅਸੀਂ ਚੁੱਪ ਕਰ ਗਏ, ਅਸੀਂ ਚੁੱਪ ਕਰਕੇ ਕਿਹਾ ਜੀ ਨਹੀਂ ਜੀ, ਫਿਰ ਜੇ ਲੜਾਂਗੇ ਫਿਰ ਤਾਂ ਅਸੀਂ ਆਪਣੀ ਹੋਮ ਕੰਸਟੀਚੁਐਂਸੀ ਲੜਾਂਗੇ, ਸਮਾਣਾ ਮੇਰੀ ਹੋਮ ਕੰਸਟੀਚੁਐਂਸੀ ਸੀ। ਚਲੋ ਅਸੀਂ ਇੱਥੋਂ ਇਲੈਕਸ਼ਨ ਲੜੀ 2002 ਦੇ ਵਿੱਚ ਅਸੀਂ ਇਲੈਕਸ਼ਨ ਜਿੱਤ ਵੀ ਗਏ।
2002 ਚ।
ਸੋ ਇਸ ਤਰ੍ਹਾਂ ਉਹਨਾਂ ਨੇ ਮੈਨੂੰ ਲੈ ਕੇ ਆਏ ਸੀਗੇ।
ਮਤਲਬ
ਅੱਜ ਉਹੀ ਹੈ, ਸੁਖਬੀਰ ਬਾਦਲ ਕੱਢ ਰਿਹਾ, ਖੁਸ਼ੀ ਦੀ ਗੱਲ ਹੈ ਇਸ ਗੱਲ ਦੀ।
ਮੈਂ ਉਸੇ ਤੇ ਆ ਰਿਹਾ ਕਿ ਤੁਸੀਂ ਕਹਿ ਰਹੇ ਹੋ ਕਿ parkash singh badal ਤੁਹਾਨੂੰ ਸਿਆਸਤ ਦੇ ਵਿੱਚ ਲੈ ਕੇ ਆਏ, ਉਸ ਤੋਂ ਅਗਲੇ ਪ੍ਰਧਾਨ ਉਹਨਾਂ ਦੇ ਬੇਟੇ ਸੁਖਬੀਰ ਸਿੰਘ ਬਾਦਲ ਤੁਹਾਨੂੰ ਅਕਾਲੀ ਦਲ ਦੇ ਵਿੱਚੋਂ ਕੱਢ ਰਹੇ ਹੈਗੇ ਆ।
ਮੈਂ ਉਹੀ ਗੱਲ ਕਰਦਾ, ਇਹ ਤਾਂ ਐਕਸਪੈਕਟੇਸ਼ਨ ਤਾਂ ਪਹਿਲਾਂ ਹੀ ਸੀਗੀਆਂ।